ਇਰਾਦਾ ਹੈ ਇਰਾਦਾ, ਵੇਖ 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 ਬਸ।
ਬਾਗੜੀ ਹੈ, 12 ਨੂੰ ਕਹਿੰਦੇ ਕੁਦਵਾ ਬਾਹਮਣੀਆਂ 'ਚ ਵੱਡਾ ਮੇਲਾ ਹੋਣਾ ਹੈ, 13 ਸਹਿਣੇ ਦੀ ਹੈ। ਆਓ ਸਾਹਮਣੇ 14 ਨੰਗਲ ਦੀ ਹੈ, 15 ਗਹਿਣਾ ਦੀ ਹੈ। ਆਹ ਪੈਂਦੀ ਹੋਈ ਰੇਡ।
ਸਿੰਮਾ, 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 ਪਰ ਸੂਰੇਵਾਲੀਆ ਗਗਨ ਕਾਲੇ ਬਾਈ ਵੱਲੋਂ ਹਰ ਜੱਫੇ ਦਾ 500, ਆਓ ਕਮਾਲ ਵੱਲੋਂ, ਪਰ ਵੇਖੋ, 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 ਆਓ ਸਾਹਮਣੇ ਬਣਾਤਾ ਕਲਹਿਰੀ ਮੋਰ। ਵਾਹ ਓਏ ਸੂਰੇਵਾਲੀਆ, ਉਧਰ ਪੁਰਾਣੇ ਵਾਲੀਆ ਪ੍ਰੀਤਮ ਵੀ ਪੁੱਜਿਆ ਹੋਇਆ ਹੈ। ਵੇਖਾਂਗੇ ਪੁਆਇੰਟ ਜੋੜਦਾ ਹੋਇਆ ਹੈ। ਸਿਰੇ ਦੀ ਟੱਕਰ, ਇੱਕ ਪਾਸੇ ਖੀਰੇ ਬੁੱਟਰ ਹੋਣਾਂ ਦੀ ਟੀਮ ਜਿੱਥੇ ਖੇਡਦੀ ਹੈ, ਐਨ ਚੋਟੀ ਦੀ ਬਣਾ ਕੇ ਟੀਮ ਭੇਜਦੇ ਆ। ਸੂਰੇਵਾਲੀਏ ਨੇ ਕਮਾਲ ਕਰਤੀ ਹੈ।
ਸੂਰੇਵਾਲੀਆ।
ਸੂਰੇਵਾਲੀਏ ਨੇ ਕਮਾਲ ਕਰਤੀ ਹੈ। ਅਰਸ਼ ਕੈਨੇਡਾ, ਅਰਸ਼ ਲੋਹਗੜ੍ਹ ਤੇ ਕਹਿੰਦੇ ਦੋ ਕੰਗਾ ਪਰਪੀਤਾ ਅਮਰੀਕਾ ਤੇ ਜੱਸੂ ਮਣੀਲਾ।
ਸੂਰੇਵਾਲੀਆ, ਸੂਰੇਵਾਲੀਆ, ਸੂਰੇਵਾਲੀਆ।
ਪਰ ਉਧਰ ਬਰਾਬਰ, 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 ਵੰਜ।
ਸੂਰੇਵਾਲੀਆ। ਸੂਰੇਵਾਲੀਆ। ਮੋਟਰਸਾਈਕਲ। ਮੋਟਰਸਾਈਕਲ। ਮਹਿਣੇ ਵਾਲਿਓ, ਜੱਫਾ ਵਧੀਆ ਲੱਗਾ, ਇੱਕ ਵਾਰੀ ਗਗਨ ਲਈ ਤਾੜੀਆਂ ਮਾਰੋ ਜ਼ੋਰਦਾਰ। ਮੈਨੂੰ ਲੱਗਦਾ ਵੀ ਇੱਕ ਮੋਟਰਸਾਈਕਲ ਤੇ ਸੂਰੇ ਵਾਲੇ ਜਾਂਦਾ ਲੱਗਦਾ ਹੈ, ਇੱਕ ਮੋਟਰਸਾਈਕਲ ਤੇ ਸੂਰੇ ਵਾਲੇ ਜਾਂਦਾ ਲੱਗਦਾ ਹੈ।
ਕੱਪ ਮਿੱਤਰੋ, ਆਹ ਰੇਡ ਇਸ ਸਮੇਂ ਅਰਸ਼ ਲੋਹਗੜ੍ਹ ਵਾਲੇ ਦੀ। ਸੂਰੇਵਾਲੀਆ ਹੈ ਇਰਾਦਾ, ਹੈ ਇਰਾਦਾ, ਵੇਖ, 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 ਬੈਸਟਾਂ ਵਾਲੇ, ਬੈਸਟਾਂ, ਬੈਸਟ, ਬੈਸਟ, ਮੋਟਰਸਾਈਕਲ, ਮੋਟਰਸਾਈਕਲ ਆ ਤੁਰ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਚ ਸਮਾਪਤ। ਗਗਨ ਸੂਰੇਵਾਲੀਆ, ਨੌ ਟੱਚ, ਚਾਰ ਜੱਫੇ, ਇੱਕ ਮੋਟਰਸਾਈਕਲ ਸੂਰੇਵਾਲੀਏ ਨੂੰ ਗਿਆ। ਗਗਨ ਸੂਰੇਵਾਲੀਏ ਲਈ ਵੀ ਤਾੜੀਆਂ ਮਾਰੋ ਜ਼ੋਰਦਾਰ। ਗਗਨ ਸੂਰੇਵਾਲੀਆ।